ਟੁੱਟੇ ਹੋਏ ਦਿਲ ਨਾਲ ਪਹੁੰਚੇ ਨੇ ਸਾਰੇ। ਕਦੀ ਇੰਜ ਵੇਖਿਆ ਨਹੀਂ ਕਦੀ ਕੋਈ ਘਰ ਦਾ ਇੱਕ ਜੀਅ ਚਲੇ ਜਾਵੇ ਤੇ ਦੂਸਰਾ ਜੀਅ ਇਹ ਕਹਵੇ ਕਿ ਜਸਟ ਵੇਟ, 15 ਦਿਨ ਵੇਟ ਕਰ, ਮੈਂ ਆ ਰਿਹਾ। ਇੱਦਾਂ ਹੋਇਆ ਨਹੀਂ ਕਦੀ। ਤੇ ਮਾਰਕਿੰਗ ਵੀ ਕਰ ਜਾਏ ਕਿ ਆਹ ਕਬਰ ਤੇਰੀ ਹੈ ਤੇ ਆਹ ਕਬਰ ਮੇਰੀ ਹੈ, ਇੱਦਾਂ ਹੋਇਆ ਨਹੀਂ। ਸਦਮਾ ਮਾਂ ਦੇ, ਅੰਮੀ ਦੇ, ਮਾਤਾ ਜੀ ਦੇ ਜਾਣ ਦਾ ਬੜਾ ਸੀ, ਲੇਕਿਨ 15 ਦਿਨ ਬਾਅਦ ਉਹੀ ਮਕਾਮ ਆ, ਚਿੱਟੀਆਂ ਚੁੰਨੀਆਂ, ਚਿੱਟੇ ਸੱਥਰ ਵਿਛੇ ਹੋਏ ਆ, ਇਹਨਾਂ ਕੱਪੜਿਆਂ ਚੋਂ ਅਜੇ ਹੰਝੂ ਸੁੱਕੇ ਨਹੀਂ, ਉਸੇ ਮਕਾਮ ਤੇ, ਉਸੇ ਹੀ ਪਿੰਡ, ਉਸੇ ਹੀ ਹਾਲ ਵਿੱਚ ਫਿਰ ਬੈਠੇ ਹਾਂ, ਵੈਣ ਸੁਣ ਰਹੇ ਹਾਂ, ਦੁਆਵਾਂ ਸੁਣ ਰਹੇ ਹਾਂ। ਅੱਜ ਦੀ ਜਿਹੜੀ ਇਹ ਸੀਗਾ, ਇਹਨੂੰ ਮਗਫ਼ਰਤ ਲਈ ਦੁਆ ਕਹਿੰਦੇ, ਜਿੱਦਾਂ ਮਾਫ਼ੀ ਮੰਗਣ ਲਈ, ਜਿੱਦਾਂ ਆਪਾਂ ਲੋਕ ਕਰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਅੰਤਿਮ ਅਰਦਾਸ ਕਰਦੇ ਹਾਂ ਜਿਹੜੀ ਕਿ ਐ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਇਸੇ ਤਰ੍ਹਾਂ ਅਹਿਲੇ ਇਸਲਾਮ ਲੋਕ ਮਗਫ਼ਰਤ ਲਈ, ਮਾਫ਼ੀ ਲਈ ਦੁਆ ਮੰਗਦੇ ਆ। ਤੇ ਹਿੰਦੂਇਜ਼ਮ ਵਿੱਚ ਜਿਵੇਂ ਗਰੁੜ ਦਾ ਪਾਠ ਹੈ, ਸਾਰਾ ਆਪਣੇ ਆਪਣੇ ਮਜ਼ਹਬਾਂ ਦਾ। ਲੇਕਿਨ ਮੌਸਮ ਬੜਾ ਉਦਾਸ ਹੈ, ਫਿਜ਼ਾ ਬੜੀ ਉਦਾਸ ਹੈ, ਸਮਝ ਨਹੀਂ ਲੱਗ ਰਹੀ ਕਿ ਕੋਈ ਦਿਨ ਸੁੱਕਾ ਨਹੀਂ ਜਾ ਰਿਹਾ।